ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਜੀਓ ਬਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਸੋਨੂ ਉਹਨਾਂ ਦੇ ਕੋਲ ਆਇਆ ਦੋਸਤੋ, ਵੀਰ ਬਲਜੀਤ ਸਿੰਘ ਉਹਨਾਂ ਦੇ ਘਰ। ਸੋ ਸਾਰੇ ਭਰਾ ਆਪਣੇ ਜਾਣਦੇ ਆ, ਪਹਿਲਾਂ ਵੀ ਇੱਕ ਆਪਾਂ ਵੀਡੀਓ ਇਸ ਘਰੋਂ ਬਣਾਈ ਸੀਗੀ। ਪਸ਼ੂ ਵਪਾਰ ਦਾ ਕਿੱਤਾ ਕਾਫੀ ਪੁਰਾਣਾ। ਅੱਜ ਆਪਣੀ ਸੈਕੰਡ ਵੀਡੀਓ ਜਿਹੜੀ ਇਸ ਘਰੋਂ ਹੈਗੀ ਆ। ਸੋ ਕੋਈ ਵੀ ਭਰਾ ਆਪਣਾ, ਠੀਕ ਹੈ ਜੀ, ਇੱਥੇ ਵਿਜ਼ਿਟ ਕਰਨੀ ਚਾਹੂਗਾ ਤੇ ਤਕਰੀਬਨ ਤਰਨਤਾਰਨ ਸਾਹਿਬ ਤੋਂ ਵੀ ਇੱਕ ਸੜਕ ਜਿਹੜੀ ਆਉਂਦੀ ਆ ਗੱਗੋ ਬੂਹੇ ਨੂੰ, ਠੀਕ ਹੈ ਜੀ, ਇਸੇ ਸੜਕ ਦੇ ਉੱਪਰ ਜੀਓ ਬਾਲਾ ਪਿੰਡ ਆ। ਝਾਮਕੇ ਪਿੰਡ ਬਿਲਕੁਲ ਲਾਗੇ ਆ, ਮਾਲੂਵਾਲ ਪਿੰਡ ਥੋੜੀ ਦੂਰੀ ਤੇ ਆ, ਮੂਸੇ ਪਿੰਡ ਇਧਰਲੇ ਪਾਸੇ ਆ ਜਾਂਦਾ, ਵਾਂ ਪਿੰਡ ਇਧਰਲੀ ਸਾਈਡ ਆ ਜਾਂਦਾ, ਪੱਧਰੀ ਹੋ ਗਿਆ, ਠੀਕ ਹੈ ਜੀ। ਇਹ ਪਿੰਡ ਨਜ਼ਦੀਕ ਆ ਥੋੜੀ ਥੋੜੀ ਦੂਰੀ ਤੇ, ਜਿਵੇਂ ਭੋਜੀਆਂ ਪਿੰਡ, ਪੰਜਵਾੜ ਥੋੜੀ ਥੋੜੀ ਦੂਰੀ ਤੇ ਪਿੰਡ ਆ। ਆਪਾਂ ਚਾਰ ਮੱਝਾਂ ਦਿਖਾਉਣੀਆਂ ਨੇ, ਇੱਕ ਨੀਲੀ ਰਾਵੀ ਦੇ ਵਿੱਚ ਆ, ਵੈਸੇ ਮੱਝਾਂ ਤਿੰਨ ਗੱਭਣ ਦਿਖਾਵਾਂਗੇ, ਇੱਕ ਸੂਈ ਸਵਾਈ ਆ। ਤਰੀਕ ਅੱਜ ਤੁਸੀਂ ਨੋਟ ਕਰ ਲਓ ਪੰਜ ਅਗਸਤ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ ਹੈ। ਉਦੋਂ ਵੀ ਆਪਾਂ ਮਾਲ ਤੁਹਾਨੂੰ ਦਿਖਾਇਆ ਸੀਗਾ, ਮਾਲ ਸਾਰਾ ਵਿਕ ਗਿਆ ਸੀਗਾ। ਪਸ਼ੂ ਸਾਫ ਸੁਥਰੇ ਹੁੰਦੇ ਆ। ਕੋਈ ਵੀ ਮੇਰਾ ਭਰਾ, ਠੀਕ ਹੈ ਜੀ, ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਆ ਰਿਹਾ, ਆਪਣੀ ਤਸੱਲੀ ਤੁਸੀਂ ਬੇਸ਼ੱਕ ਇੱਥੇ ਟਿੱਪ ਕੇ ਆਣ ਕੇ ਭਰਾ ਕੇ ਜ਼ਰੂਰ ਕਰੋ। ਆਨਲਾਈਨ ਕੋਈ ਭਰਾ ਸੌਦਾ ਕਰਨਾ ਚਾਹੁੰਦਾ ਤੇ ਬਿਲਕੁਲ ਤੁਸੀਂ ਵਿਸ਼ਵਾਸ ਤੇ ਯਕੀਨ ਤੇ ਆਨਲਾਈਨ ਸੌਦਾ ਵੀ ਕਰ ਸਕਦੇ ਜੀ, ਕਿਉਂਕਿ ਕੰਮ ਬੜਾ ਸਾਫ ਸੁਥਰਾ ਭਾਜੀ ਸੋਨੂ ਹੁਣਾਂ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ ਕਾਇਮ ਸਿਹਤਾਂ?
ਬਹੁਤ ਵਧੀਆ ਜੀ, ਕਿਰਪਾ ਗੁਰੂ ਮਹਾਰਾਜ ਜੀ।
ਸ਼ੁਕਰ ਮਾਲਕ ਦਾ।
ਹਾਂਜੀ
ਭਾਜੀ ਉਦਣ ਵੀ ਆਪਾਂ ਵੀਡੀਓ ਦੇ ਵਿੱਚ ਪੰਜ ਚਾਰ ਕਨਾਕ ਦਿਖਾਏ ਸੀਗੇ ਭੈਣ ਭਰਾਵਾਂ ਨੂੰ, ਘੱਟੋ ਘੱਟ ਵੀ ਚਾਰ ਤਿੰਨ ਚਾਰ ਮੱਝਾਂ ਸੀ ਆਪਣੇ ਕੋਲ ਤੇ ਇੱਕ ਵੱਛੀ ਸੀ ਉਦਣ, ਬਾਕੀ ਮਾਲ ਸਾਰਾ ਵਿਕ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ। ਇੱਕ ਵੱਛੀ ਸੀ ਜੀ, ਇੱਕ ਵੱਛੀ ਵੇਖ ਗਿਆ ਜੀ, ਉਦੋਂ ਵੇਖ ਗਿਆ ਜੀ, ਘੰਟੇ ਬਾਅਦ ਹੀ ਵੇਖ ਵੇਖੋ ਇਹ ਲਈਦਾ ਸਾਫ ਸੁਥਰਾ ਜੀ,
ਠੀਕ ਆ, ਮਾਲ ਵੀ ਬੜਾ ਸਾਫ ਸੁਥਰਾ ਸੀਗਾ, ਨਾਲੇ ਰੇਟ ਵੀ ਬੜੇ ਜਾਇਜ਼ ਸੀ।
ਰੇਟ ਜਾਇਜ਼ ਰੱਖੀ ਦੇ ਆ ਜੀ,
ਅੱਜ ਵੀ ਫਿਰ ਭਾਜੀ ਤੁਹਾਨੂੰ ਰੇਟ ਬੜੇ ਜਾਇਜ਼ ਹੀ ਰਹਿਣ ਵਾਲੇ ਆ।
ਬਿਲਕੁਲ ਜਾਇਜ਼ ਹੀ ਆ ਜੀ। ਵੇਖ ਲਓ ਕਿੱਡਾ ਸਿਰਾ ਹੈਂ, ਵੇਖੋ ਜੀ,
ਠੀਕ ਆ ਜੀ, ਥੋੜਾ ਜਿਹਾ ਆਪਾਂ ਮੇਰੇ ਲਾਗੇ ਤੋਂ ਵਿਖਾਉਣ ਦੀ ਕੋਸ਼ਿਸ਼ ਕਰ ਦਿੰਦੇ ਆ ਇੱਕ ਵਾਰੀ ਮੋਟੇ ਤੌਰ ਤੇ। ਇੱਧਰ ਬੜੀ ਖੂਬਸੂਰਤ ਝੋਟੀ ਦਿਖਾਉਣੀ ਆ ਭਰਾਵਾਂ ਨੂੰ, ਕਾਲੀ ਸ਼ਾਹੀ ਬਿਲਕੁਲ। ਦੇਖੋਗੇ ਤੁਸੀਂ ਹਾਈਟ, ਕੱਦ, ਬੁੱਤ ਪੂਰਾ ਵੱਡਾ ਹੋਊਗਾ ਝੋਟੀ ਦਾ। ਇੱਥੇ ਆਏ ਹੋ ਕੋਈ ਛੋਟਾ ਨਹੀਂ ਨਿਕਲਦਾ ਕੱਦ, ਮੀਡੀਅਮ ਹਾਈਟ ਹੋਈ ਤੇ ਮੀਡੀਅਮ ਅਕਾਊਂਟ ਕਰਾ ਦਿਆਂਗੇ। ਸੈਕਿੰਡ ਨੰਬਰ ਤੇ ਇਧਰਲੇ ਪਾਸੇ ਇੱਕ ਤੁਹਾਨੂੰ ਦਿਖਾਉਣੇ ਆ, ਮੋਟੇ ਤੌਰ ਤੇ ਝਾਤੀ ਮਰਵਾ ਦਈਏ। ਇਹ ਨੀਲੀ ਰਾਵੀ ਦੀ ਦੋਸਤੋ ਮੱਝ ਆ, ਚੰਗੀ ਸ਼ੈਦੀ ਤੇ ਚੰਗੀ ਤਸੱਲੀ ਤੇ ਆਈ ਹੈ। ਤਕਰੀਬਨ ਭਾਜੀ ਸੋਨੂੰ ਆਂਦਾ ਵੀ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਦੀ ਤਸੱਲੀ ਸ਼ੈਦੀ ਤੇ ਆਈ ਆ।
ਪੰਦਰਾਂ ਸੋਲਾਂ ਸਰੀ ਆ ਜੀ, ਮੈਂ ਗਰੰਟੀ ਤੇ ਆ ਜੀ।
ਬਾਕੀ ਮੇਰਾ ਭਰਾ ਕਿਸੇ ਪਸ਼ੂ ਨੂੰ ਕੋਈ ਭਾਰ ਪਿੱਛੇ ਦੀ ਮੁਸ਼ਕਲ ਹੋਈ ਚਾਹੇ ਨਾ ਹੋਈ, ਉਹਦੀ ਗਰੰਟੀ ਤਸੱਲੀ ਆਪਾਂ ਵੀਡੀਓ ਦੇ ਵਿੱਚ ਲਵਾਂਗੇ।
ਉਹਦੀ ਜ਼ਿੰਮੇਵਾਰ ਬੈਠੇ ਆ ਜੀ ਅਸੀਂ, ਉਹਦੇ ਜ਼ਿੰਮੇਵਾਰ ਬੈਠੇ ਆ ਜੀ, ਕੋਈ ਵੀ ਇਹਦੇ ਵਿੱਚ ਨਹੀਂ, ਫੁੱਲ ਜ਼ਿੰਮੇਵਾਰੀ ਚੁੱਕਣਗੇ।
ਹਾਂ, ਉਹਦੀ ਜ਼ਿੰਮੇਵਾਰੀ ਭਾਜੀ ਹੁਣੀ ਪੂਰੀ ਚੱਕਣਗੇ। ਇੱਧਰ ਇੱਕ ਆਪਾਂ ਇਹ ਤੁਹਾਨੂੰ ਝੋਟੀ ਵਿਖਾ ਦਿੰਦੇ ਆ, ਇਹ ਮੱਝ ਦਿਖਾ ਦਿੰਦੇ ਆ, ਇਹ ਵੀ ਗੱਭਣ ਆ। ਇੱਕ ਜਿਹੜੀ ਮੱਝ ਸੂਈ ਸਵਾਈ ਆ, ਬੜੇ ਜਾਇਜ਼ ਰੇਟ ਦੇ ਵਿੱਚ ਮਿਲਣੀ ਆ। ਤਾਜ਼ੀ ਸੂਈ ਆ, ਤਕਰੀਬਨ ਹਜੇ ਬੋਲੇ ਬੋਲੇ ਦੇ ਵਿੱਚ ਹੀ ਆ, ਬੋਲੇ ਤੋਂ ਬਾਹਰ ਹੀ ਆ।
ਹਾਂਜੀ ਜੀ, ਕੱਲ ਦੀ ਸੂਈ ਭਾਜੀ, ਕੱਲ ਦੀ ਸੂਈ, ਕੱਲ ਸਵੇਰ ਦੀ ਉਹ ਕੱਟੀ ਆ।
ਕੱਲ੍ਹ ਦੀ ਸੂਈ ਆ, ਬੋਲੇ ਦੇ ਵਿੱਚ ਹੀ ਆ।
ਹਾਂਜੀ,
ਭੋਡੀ ਮੈਂ, ਠੀਕ ਆ ਜੀ, ਬਗੈਰ ਸਿੰਗਾਂ ਤੋਂ ਆ। ਇਹ ਅੱਜ ਚਾਰ ਨਗ ਨੇ, ਚੌਂ ਨਗਾਂ ਦੀ ਆਪਾਂ ਡਿਟੇਲ ਲਵਾਂਗੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਸੋ ਸ਼ੁਰੂਆਤ ਕਰਾਂਗੇ ਆਪਾਂ ਪਹਿਲੇ ਨੰਬਰ ਤੋਂ, ਇਸੇ ਮੈਂ ਤੋਂ ਨੰਬਰ ਤੋਂ ਇਸੇ ਝੋਟੀ ਤੋਂ ਕਰਾਂਗੇ। ਹਾਈਟ ਕੱਦ ਦੀ ਵੱਡੀ ਝੋਟੀ ਆ, ਬਾਕੀ ਸੂਆ ਪੁੱਛ ਲੈਂਦੇ ਆ ਭਾਜੀ, ਕੀ ਡਿਟੇਲ ਆ, ਪੂਰਾ ਵੇਰਵਾ ਇਸ ਝੋਟੀ ਦਾ ਕੀ ਆ?
ਇਹਦਾ ਜੀ ਦੂਜਾ ਸੂਆ ਜੀ, ਇਹਨੇ ਪਹਿਲੇ ਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਦੂਸਰਾ ਸੂਆ, ਠੀਕ ਹੈ ਜੀ।
ਹਾਂਜੀ, ਇਹ ਬੰਦੇ ਉਧਰੋਂ ਲਿਆਏ ਸੀ, ਹਰਿਆਣੇ ਦੀ ਆ, ਤੇ ਐਰ ਕੀ ਸੂਏ ਆਪਣੇ ਕੋਲ ਆ ਗਈ।
ਤੇ ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਸੂਆ ਸੂਣ ਵਾਲੇ ਦਿਨ ਦਸ ਰਹਿੰਦੇ ਜੀ ਸੂਣ ਦੇ ਵਿੱਚ।
ਦਸ ਦਿਨ ਰਹਿੰਦੇ ਆ, ਠੀਕ ਆ ਜੀ,
ਹਾਂਜੀ ਹਾਂ, ਬਾਕੀ ਬਹੁਤ ਸਾਫ ਸੁਥਰੀ ਆ, ਥਣ ਚੱਡਾ ਵੇਖੋ ਸਾਫ ਸੁਥਰਾ।
ਠੀਕ ਆ। ਲਓ ਵੀ ਦੋਸਤੋ, ਦਸ ਕੁ ਦਿਨ ਦੀ ਹਜੇ ਨਰਮ ਆ। ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਜਿਹਾ ਲਾਗੇ ਤੋਂ ਤਸੱਲੀ ਨਾਲ ਦਿਖਾ ਦਈਏ। ਫੇਸ ਕੁਆਲਿਟੀ ਵੇਖ ਸਕਦੇ ਜੇ, ਬਿਲਕੁਲ ਪਤਲਾ ਫੇਸ, ਸਿੰਗ ਜਿਹੜਾ ਬਿਲਕੁਲ ਸਾਈਡ ਤੋਂ ਹੋ ਕੇ ਗੁਲਾਈ ਦੇ ਵਿੱਚ ਮੁੜਿਆ ਹੋਇਆ ਬੈਕ ਸਾਈਡ ਨੂੰ। ਪਿੱਠ ਪੂਰਾ ਤੁਹਾਨੂੰ ਆਪਾਂ ਤਸੱਲੀ ਨਾਲ ਦਿਖਾਵਾਂਗੇ। ਦਸਾਂ ਕੁ ਦਿਨਾਂ ਦੀ ਹਜੇ ਨਰਮ ਆ। ਇਹ ਜਿਹੜਾ ਤੁਹਾਨੂੰ ਬਹਿਣੀ ਵਾਲੇ ਪਾਸੇ ਆਪਾਂ ਵਿਖਾ ਦਿੰਨੇ ਆ। ਥਣ ਕਰਮ ਵਾਲੀ ਨੂੰ ਮੁੱਠੀ ਮੁੱਠੀ ਆ, ਬਾਕੀ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਆ। ਤੇ ਬਾਕੀ ਤੋੜ ਕੇ ਇੱਕ ਵਾਰੀ ਖੋਲ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਬਾਹਰ ਕੱਢ ਕੇ ਦਿਖਾਉਣੇ ਆ ਵੀ ਝੋਟੀ ਸ਼ੈ ਕੀ ਆ। ਲੈ ਵੀਰੇ, ਇੱਕ ਵਾਰੀ ਆਪਾਂ ਬਾਹਰ ਕੱਢ ਕੇ ਤੋੜ ਕੇ ਦਿਖਾ ਦਈਏ। ਆ ਸੋ ਦੋਸਤੋ, ਬਾਕੀ ਤਸੱਲੀ ਗਰੰਟੀ ਇਸ ਝੋਟੀ ਦੀ ਪੂਰੀ ਰਹੂਗੀ। ਕਈ ਵਾਰ ਕੀ ਹੁੰਦਾ ਵੀ ਕਈ ਵਾਰ ਆਪਣੇ ਭਰਾ ਠੀਕ ਆ ਜੀ, ਕਈਆਂ ਨੂੰ ਭੈਣ ਭਰਾਵਾਂ ਨੂੰ ਲੋੜ ਹੁੰਦੀ ਆ, ਜਾਂ ਤੁਸੀਂ ਬਿਲਕੁਲ ਘਰੇ ਵੀ ਕਿਸੇ ਭੈਣ ਭਰਾ ਖਾਸ ਨੂੰ ਵੀ ਦਵਾਉਣੀ ਚਾਹੁੰਦੇ ਹੋ ਤੇ ਲੱਭ ਰਹੇ ਹੋ ਵੀ ਚੰਗੀ ਝੋਟੀ ਮਿਲੇ, ਤੇ ਝੋਟੀ ਮੇਰਾ ਭਰਾ ਤੁਸੀਂ ਬੈਕ ਸਾਈਡ ਤੋਂ ਵੇਖੋ, ਪਿੱਠ ਪੁੜੇ ਵਾਲੀ ਸਾਈਡ ਤੋਂ ਦੇਖੋ, ਫੁੱਲ ਹੀ ਵਜਨ ਵੇਟ ਆ, ਚੌੜਾ ਚਕਾਠਾ, ਲੇਵੇ ਆਰਡਰ ਦੀ ਬੜੀ ਸਾਫ ਸੁਥਰੀ ਆ। ਦਸ ਕੁ ਦਿਨ ਹਜੇ ਨਰਮ ਆ। ਇੱਥੇ ਥੋੜਾ ਜਿਹਾ ਸਾਹਿਲ ਵੀਰੇ ਖਿਲਾਰ ਕੇ ਮਾੜਾ ਦਿਖਾ ਦਿਆ ਜੀ, ਇੱਧਰ ਦੇਖੋ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਕਈ ਵਾਰ ਨਵੀਂ ਜਗ੍ਹਾ ਤੇ ਆਇਆ, ਥੋੜਾ ਕਾਹਲਾ ਪੈਂਦਾ, ਠੀਕ ਆ ਜੀ, ਕਿਉਂਕਿ ਅੱਜ ਹੀ ਮੈਨੂੰ ਲੱਗਦਾ ਵੀ ਵੀਰ ਤੁਹਾਨੂੰ ਦੱਸ ਰਿਹਾ ਸੀਗਾ, ਅੱਜ ਹੀ ਜਿਹੜੀ ਇਹਦੀ ਐਂਟਰੀ ਹੋਈ ਆ ਇਸ ਫਾਰਮ ਤੇ।
ਅੱਜ ਹੀ ਅੱਜ ਹੀ ਸਵੇਰੇ ਨੌ ਵਜੇ ਸਾਹ ਜੀ ਆਈਏ,
ਹਾਂਜੀ ਹਾਂਜੀ, ਆਹ ਦੇਖੋ ਜੀ,
ਤੇ ਤਾਂ ਕਾਹਲੀ ਪੈਂਦੀ ਥੋੜੀ ਨਾ।
ਠੀਕ ਹੈ ਜੀ। ਬਾਕੀ ਲੇਵੇ ਦੀ ਦੋਸਤੋ ਬਹੁਤ ਜ਼ਿਆਦਾ ਸਾਫ ਸੁਥਰੀ ਆ, ਜਿੱਦਾਂ ਤੁਸੀਂ ਜਿਹੜਾ ਸਾਹਮਣੇ ਦੇਖ ਸਕਦੇ ਜੇ। ਕਰਮਾਂ ਵਾਲੀ ਪਾਂਡੀ ਪਾਊਗੀ, ਹਜੇ ਦਿਨ ਹਜੇ ਦਸ ਬਾਕੀ ਆ। ਦੂਜਾ ਸੂਆ ਇਸ ਝੋਟੀ ਨੇ ਸੂਣਾ। ਸੋ ਤਿੱਪਣ ਦੀ ਤਸੱਲੀ ਰਹੂਗੀ। ਕਈ ਵਾਰ ਭਰਾ ਆਪਣੇ ਆਨਲਾਈਨ ਸੌਦਾ ਕਰ ਲੈਂਦੇ ਆ, ਪਿੱਛੇ ਭਾਰ ਦੀ ਗਰੰਟੀ ਤਸੱਲੀ ਰਹੂਗੀ। ਚਲੋ ਜਿਹੜਾ ਵੀ ਕੋਈ ਭਰਾ ਹੱਥ ਪਾਉਂਦਾ ਉਹਨੂੰ ਕੁਝ ਤਸੱਲੀ ਵੀ ਦੇਣੀ ਪੈਂਦੀ ਆ, ਕਿਉਂਕਿ ਲੱਖਾਂ ਰੁਪਈਏ ਜਿਹੜੇ ਦੋਸਤੋ ਪਸ਼ੂ ਤੇ ਲੱਗ ਜਾਂਦੇ ਆ, ਤੇ ਦੋ ਚਾਰ ਪੰਜ ਸੱਤ ਦਿਨ ਦੀ ਤਸੱਲੀ ਦੇਣੀ ਕੋਈ ਬਹੁਤੀ ਵੱਡੀ ਗੱਲ ਨਹੀਂ ਗੀ, ਠੀਕ ਆ ਜੀ, ਕਿਉਂਕਿ ਜੇਕਰ ਅੱਜ ਤੱਕ ਕਿਸੇ ਪਸ਼ੂ ਨੂੰ ਮੁਸ਼ਕਲ ਨਹੀਂ ਆਈਗੀ ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਮਹਾਰਾਜ ਦੀ ਕਿਰਪਾ ਵੈਸੇ ਵੀ ਕਦੀ ਵੇਖਣ ਦੇ ਵਿੱਚ ਮੁਸ਼ਕਲ ਆਉਂਦੀ ਨਹੀਂਗੀ। ਸੋ ਝੋਟੀ ਚੰਗੀ ਆ, ਖਲੋਣੀ ਖਲਾਣੀ ਦੀ ਚੰਗੀ ਆ, ਉੱਤੋਂ ਪੱਧਰ ਆ, ਬਾਕੀ ਪਿੱਠ ਪੁੜੇ ਵਾਲੀ ਸਾਈਡ ਤੋਂ ਪੂਰੀ ਚੌੜੀ ਆ, ਲੇਵੇ ਆਰਡਰ ਦੀ ਸਾਫ ਸੁਥਰੀ ਆ। ਬਾਕੀ ਇੱਧਰਲੇ ਪਾਸੇ ਕੋਈ ਤੁਹਾਨੂੰ ਫੇਰ ਆਪਾਂ ਦਿਖਾ ਦਿੰਦੇ ਆ। ਸੋ ਦਿਨ ਹੀ ਦੇਣਾ ਕਰਮ ਵਾਲੀ ਜਿਹੜੀ ਕੋਈ ਦਸ ਕੁ ਦਿਨ ਹਜੇ ਲੈਂਦੀ ਆ, ਠੀਕ ਆ। ਆਹ ਦੇਖੋ, ਬਿਲਕੁਲ ਸਾਫ ਸੁਥਰਾ ਲੇਵਾ, ਨੋਕ ਵਾਲਾ ਥਣ ਲੱਗਾ, ਠੀਕ ਹੈ ਜੀ, ਵੰਡ ਵਿਰਲ ਚੰਗੀ ਆ। ਸੋ ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਹੈ ਜੈਡ ਬਲੈਕ ਹੀ ਆ, ਕੁਝ ਕ ਮਗਰ ਪੂਛ ਤੇ ਵਾਲ ਜਿਹੜੇ ਕੋਈ ਦੋ ਚਾਰ ਵਾਈਟ ਹੋਣ ਤੇ ਹੋਣ, ਠੀਕ ਆ। ਇਹਦੀ ਵੀਰ ਤੁਹਾਨੂੰ ਕੀ ਡਿਮਾਂਡ, ਕੀ ਮੁੱਲ ਕਰਦੇ ਆ ਜੀ?
ਇਹਦਾ ਭਾਜੀ ਮੁੱਲ ਕਰਾਉਣ ਨੂੰ ਤਾਂ ਭਾਵੇਂ ਲੋਕ ਡੇਢ ਵੀ ਕਰੀ ਜਾਂਦੇ ਆ, ਪਰ ਇੱਕ ਬਤਾਲੀ ਕਰਦੇ ਜੀ।
ਹਾਂਜੀ, ਇੱਕ ਬਤਾਲੀ।
ਹਾਂਜੀ, ਲੈਣ ਦੇਣ ਵਾਲਾ ਕਰਨਾ ਭਰਾਵਾਂ ਨਾਲ ਮੁੱਲ
ਬਾਕੀ ਹੋਰ ਵੀ ਜੇਕਰ ਹੁੰਦੀ ਹੈ ਵਿੱਚੋਂ ਕੋਈ ਛੋਟਾ ਛੋਟਾ ਮੌਕੇ ਤੇ ਕਿ ਹੁਣ ਕਰ ਦਿਓਗੇ?
ਇੱਕ ਚਾਲੀ ਕਰਦੇ।
ਇੱਕ ਚਾਲੀ ਦੀ, ਠੀਕ ਹੈ ਜੀ।
ਹਾਂਜੀ,
ਵੀ ਇਹ ਤੋਂ ਘੱਟ ਗੁੰਜਾਇਸ਼ ਨਹੀਂ ਫਿਰੇਗੀ
ਤਿੰਨ ਹੋਰ ਛੱਡ ਦਿਓ ਜੀ।
ਸੈਂਤੀ ਦੀ।
ਹਾਂਜੀ,
ਇਤਨਾ ਕਰਕੇ ਤੁਰੇ ਨਾ ਜਿੱਥੇ ਬਹੁਤ ਚੰਗਾ ਲੱਗਣ ਡਿਆ।
ਤੇ ਵੇਖ ਲਓ ਜੀ, ਤੁਹਾਡੀ ਮਰਜ਼ੀ ਆ। ਬਾਕੀ ਆਪਾਂ ਤਾਂ ਬਿਲਕੁਲ ਛੋਟੇ ਛੋਟੇ ਰੱਖੇ ਰਹੇ ਨੇ।
ਠੀਕ ਆ ਜੀ, ਫਿਰ ਦੋ ਹੋਰ ਕਰਕੇ ਪੈਂਤੀ ਦੀ ਜਾਣ ਦਈਏ।
ਹਾਂਜੀ ਹਾਂਜੀ, ਸੱਤ ਵਜਣ ਵਾਲੀ ਕੋਈ ਗੱਲ ਨਹੀਂ।
ਲਓ ਜੀ, ਇਹ ਪੈਂਤੀ ਦੀ ਭਾਜੀਆਂ ਦਾ ਵੀ ਦੇ ਦਿਆਂਗੇ। ਬਾਕੀ ਝੋਟੀ ਵਾਲੇ ਪਾਸਿਓਂ ਵੀ ਦੋਸਤੋ ਕੋਈ ਸ਼ੱਕ ਨਹੀਂਗਾ ਤੇ ਸ਼ੱਕ।
ਭਾਰ ਪਿਛਲੇ ਦੀ ਫੁੱਲ ਗਰੰਟੀ ਅਗਲੇ ਦੇ ਘਰ ਤੱਕ ਭਾਜੀ।
ਠੀਕ ਹੈ ਜੀ, ਠੀਕ ਆ।
ਹਾਂਜੀ,
ਸੋ ਬਾਕੀ ਝੋਟੀ ਵੱਡੀ ਆ, ਕੋਈ ਵੀ ਭਰਾ ਆਪਣਾ ਆਉਂਦਾ, ਠੀਕ ਹੈ ਜੀ, ਤੁਸੀਂ ਇੱਕ ਆਪਣੇ ਬੋਲਾਂ ਤੇ ਵਿਜ਼ਿਟ ਕਰਨੀ ਆ, ਕੱਦ ਵੱਡਾ ਝੋਟੀ ਦਾ।
ਵੇਖੋ ਕਿੱਡੀ ਹਾਈਟ ਆ ਇਹਦੀ, ਕੱਦ ਵੱਡਾ ਕੱਦ ਹੈ ਜੀ।
ਹਾਂ, ਇੱਥੇ ਆਇਆ ਕੋਈ ਮੇਰਾ ਭਰਾ ਇਹ ਨਹੀਂ ਕਹੂਗਾ ਵੀ ਝੋਟੀ ਛੋਟੀ ਨਿਕਲੀ ਆ, ਕੱਦ ਵਧੀਆ, ਸੋਹਣਾ ਕੱਦ ਕਾਠ ਆ। ਬਾਕੀ ਖੜਿਆ ਪਸ਼ੂ ਵੀ ਜਿਹੜੇ ਭਰਾ ਨੂੰ ਲੱਗਦਾ ਵੀ ਸ਼ੌਕੀਨ ਪਸ਼ੂ ਚਾਹੀਦਾ, ਦੁੱਧ ਵਾਲੇ ਪਾਸੋਂ ਵੀ ਕਰਮ ਵਾਲੀ ਦੁੱਧ ਵੀ ਚੰਗਾ ਚਵਾ ਜੂਗੀ, ਵੈਸੇ ਅੰਗਾਂ ਤੋਂ ਲੱਗਦਾ।
ਪੰਦਰਾਂ ਤੋਂ ਪਲੱਸ ਹੀ ਜਾਊਗੀ ਜੀ। ਚੌਦਾਂ ਕਿਲੋ ਪਹਿਲੇ ਨੇ ਦਿੱਤਾ ਜੀ ਭਾਜੀ, ਚੌਦਾਂ ਕਿਲੋ ਦਿੱਤਾ ਜੀ।
ਪਹਿਲਾਂ ਨੇ ਚੌਦਾਂ ਕੁ ਕਿਲੋ। ਠੀਕ ਹੈ ਜੀ, ਉਮੀਦ ਕਰ ਸਕਦੇ ਆਪਾਂ ਫਿਰ ਕਰਮ ਵਾਲੀ ਸੰਧੂ ਸੰਧੂ ਚਲੋ ਜਿੰਨੀ ਆ।
ਹਾਂਜੀ, ਤੇ ਹੁਣ ਉਮੀਦ ਕਰਦੇ ਹਾਂ ਦੂਜਾ ਸੂਆ ਵਾ, ਐਰ ਕਿ ਸਾਂਭੀ ਸੂੰਭੀ ਚੰਗੀ ਆ ਤੇ ਪੰਦਰਾਂ ਤੋਂ ਪਲੱਸ ਹੀ ਜਾ ਸਕਦੀ ਹੈ।
ਆ
ਬਾਕੀ ਗਾੜੀ ਸੇਵਾ ਭਾਜੀ ਆਪਾਂ ਆਪਣੀ।
ਠੀਕ ਹੈ ਜੀ, ਬਾਕੀ ਅੱਗੇ ਸੇਵਾ ਜੀ।
ਹਾਂਜੀ, ਅੱਗੇ ਸੇਵਾ ਜੀ।
ਬਿਲਕੁਲ ਜੀ ਬਿਲਕੁਲ। ਅੱਗੇ ਇੱਕ ਸਾਡੇ ਸੈਕਿੰਡ ਨੰਬਰ ਤੇ ਇੱਕ ਤੁਹਾਨੂੰ ਆਪਾਂ ਮੱਝ ਦਿਖਾਉਣੇ ਆ, ਫੁੱਲ ਹੈਵੀ ਬਾਡੀ weight ਆ, ਫੁੱਲ ਹੀ ਜੰਪ ਵਾਲਾ। ਜਿਹੜੇ ਮੇਰੇ ਭਰਾ ਆ ਕੇ ਸ਼ੌਂਕ ਰੱਖਦੇ ਆ ਨੀਲੀ ਰਾਵੀ ਮੱਝਾਂ ਦਾ, ਉਹਨਾਂ ਲਈ ਇੱਕ ਖਾਸ ਆਪਾਂ ਤੋਹਫਾ ਦਿਖਾ ਦਿੰਨੇ ਆ। ਬਾਕੀ ਬਹੁਤ ਖੂਬਸੂਰਤ ਮੱਝ ਆ, ਵੈਸੇ ਤਿਆਰੀਆਂ ਤੁਸੀਂ ਵੇਖੋਗੇ ਮੁਕੰਮਲ ਕਰੀ ਆਉਂਦੀ ਆ। ਹੋਰ ਵੀ ਜੇਕਰ ਦਿਨ ਲੈ ਜੇ, ਦੋ ਲੈ ਜੇ, ਚਾਰ ਲੈ ਜੇ, ਚਲੋ ਹੋਰ ਵਾਧੇ ਦਾ ਕੰਮ ਹੋ ਜਾਊਗਾ।
ਇਹਦੇ ਜੀ ਬਾਰਾਂ ਤਰੀਕ ਨੂੰ ਦਿਨ ਪੁੱਗਦੇ ਜੇ ਉਹਦੇ, ਉਹਨਾਂ ਦੇ ਲਿਖਤ ਮੁਤਾਬਕ ਬਾਰਾਂ ਤਰੀਕ ਨੂੰ ਦਿਨ ਪੁੱਗਦੇ ਜੇ ਮੈਂ।
ਠੀਕ ਹੈ ਜੀ, ਵੀ ਬਾਰਾਂ ਬਾਰਾਂ ਅਗਸਤ ਨੂੰ ਦਿਨ ਪੂਰੇ ਆ,
ਹਾਂਜੀ ਹਾਂਜੀ, ਬਾਰਾਂ ਅਗਸਤ ਨੂੰ ਇਹਦੇ ਦਿਨ ਪੂਰੇ ਲੈ ਜਾਂਦੀ ਹੈ ਜੀ।
ਵੀ ਹਜੇ ਪੰਜ ਸੱਤ ਕੁ ਦਿਨ ਪਏ ਆ, ਹਨਾ।
ਅਜੇ ਪੰਜ ਸੱਤ ਦਿਨ ਲੈ ਗਈ ਤੇ ਬਹੁਤ ਜ਼ਿਆਦਾ ਬਣਨਾ ਜੀ ਇਹਦੇ।
ਠੀਕ ਹੈ ਜੀ। ਸੋ ਦੋਸਤੋ ਪੰਜ ਸੱਤ ਕੁ ਦਿਨ ਹਜੇ ਤੇ ਬਾਕੀ ਆ।
ਹਾਂਜੀ ਹਾਂਜੀ,
ਸੋ ਕੱਦ ਬੁੱਤ ਵੇਖੋ, ਕੱਦ ਵੱਡਾ ਹੀ ਆ, ਕੋਈ ਛੋਟੀ ਕੱਦ ਦੀ ਨੀ ਗੀ ਜਾਂ ਮਧਰੀ ਨਹੀਂ ਹੈਗੀ ਗੀ। ਇਹ ਭਾਜੀ ਫਿਰ ਸੂਆ ਗਿਣਵਾ
ਇਹ ਸੂਆ ਭਾਜੀ ਤੀਜਾ ਸੂਗੀ ਜੀ।
ਤੀਜੇ ਸੂਆ।
ਹਾਂਜੀ, ਤੀਜਾ ਸੂਆ ਸੂਗੀ ਜੋ।
ਠੀਕ ਹੈ ਜੀ। ਕੋਈ ਪਿੱਛੋਂ ਆਪਾਂ ਨੂੰ ਆਪਣੇ ਸੱਜਣ ਵੀਰਾਂ ਨੇ ਕੋਈ ਇਹਦਾ ਕੋਈ ਦੁੱਧ ਦਾ ਰਿਕਾਰਡ ਕੋਈ ਦੱਸਿਆ ਹੋਵੇ?
ਦੁੱਧ ਦਾ ਜੀ ਉਹਦਾ ਆਖਿਆ ਵੀ ਦੂਜੇ ਸੂਏ ਜਿਹੜਾ ਸੀ ਸੋਲਾਂ ਲੀਟਰ ਕੱਢਿਆ ਜੀ।
ਸੋਲਾਂ ਲੀਟਰ।
ਹਾਂਜੀ, ਸੋਲਾਂ ਲੀਟਰ ਦਾ।
ਕਿਉਂ ਕਿਸੇ ਨੇ ਭਾਜੀ ਪੈਸੇ ਲਾਉਣੇ ਆ ਤੇ ਪਿਛਲੇ ਸੂਬੇ ਦਾ ਕਈ ਵਾਰ ਆਪਾਂ ਪੈਸੇ ਦਾ ਗਿਣਾ ਦੇਣੇ ਹੁੰਦੇ ਅਗਲੇ ਨੂੰ, ਤੇ ਪੁੱਛ ਲਈਦਾ ਵੀ ਹੁਣ ਤੈਨੂੰ ਪੈਸੇ ਦਾ ਗਿਣਾ ਦਿੱਤੇ, ਪਰ ਹੁਣ ਜਿਹੜੀ ਰਿਐਲਿਟੀ ਹੈ ਜੇ ਕੋਈ ਹੈਗੀ ਕਸਰ ਤੇ ਦੱਸ ਦੇ।
ਹਾਂਜੀ ਹਾਂਜੀ, ਨਹੀਂ ਜੀ ਨਹੀਂ, ਇਹ ਸੋਲਾਂ ਸਤਾਰਾਂ ਕਿਲੋ ਦੁੱਧ ਤੇ ਹੱਸ ਕੇ ਜਾਊਗੀ। ਸੇਵਾ ਕਰਨ ਵਾਲਾ ਵੀਰ ਹੋਵੇ ਤੇ ਮੈਂ ਕਾਹਦੀ ਆ,
ਲਓ ਜੀ, ਸੇਵਾ ਵਾਲਾ ਅੱਗੇ ਮੇਰਾ ਭਰਾ ਮਿਲੇ ਇਹਨੂੰ। ਬਾਕੀ
ਸੇਵਾ ਮਿਲੂਗੀ ਤੇ ਮੈਂ ਹੱਕ ਪੂਰਾ ਕਰੂਗੀ ਅਗਲੇ ਦਾ ਜੀ।
ਸਾਂਭ ਸੰਭਾਲ ਦੇ ਵਿੱਚ ਵੀ ਚਲੋ ਕਿਸੇ ਭਰਾ ਨੇ ਕੋਈ ਸ਼ੱਕ ਨਹੀਂ ਛੱਡਿਆਗਾ, ਜਿੱਥੋਂ ਵੀ ਆਈ ਆ ਪਲੀ ਸੋਲੀ ਪੂਰੀ ਆ।
ਬਾਕੀ ਥਾਂ ਥੁਣ ਵੇਖ ਲਓ ਕਿਸ ਤਰ੍ਹਾਂ ਭਾਜੀ ਲੱਗੇ ਆ।
ਇੱਧਰ ਮੇਰਾ ਭਰਾ ਮੈਂ ਤੁਹਾਨੂੰ ਦਿਖਾ ਦਿਆਂ ਕੋਈ ਥੋੜਾ ਲਾਗੇ ਤੋਂ।
ਹੈਂ,
ਮਗਰਲੇ ਪੈਰ ਵੇਖੋਗੇ ਤੁਸੀਂ, ਮਗਰਲੇ ਖੋਰ ਜਿਹੜੇ ਘੱਟੋ ਘੱਟ ਵੀ ਗਿੱਠ ਗਿੱਠ ਧੁੱਪੇ ਆ। ਅਗਲੇ ਪੈਰਾਂ ਦੇ ਦੋਵਾਂ ਦੇ ਜਵਾਬ ਆ, ਗਿੱਟਿਆਂ ਤੇ ਵੇਖੋਗੇ ਤੁਸੀਂ ਦੋਵਾਂ ਪਾਸੇ ਮਾਰਕਿੰਗ ਦੇ ਵਿੱਚ ਆ। ਤੇ ਥਾਣ ਦੀ ਵੰਡ ਵਿਰਲ ਵੇਖੋ, ਅਗਲੇ ਸਾਈਜ਼ ਪਿਛਲੇ ਸਾਈਜ਼ ਥਾਣਾਂ ਦੇ ਬਿਲਕੁਲ ਬਰਾਬਰ। ਤੇ ਬਾਕੀ ਮਿਲਕ ਨਾੜ ਕਾਫੀ ਮੋਟੀ ਆ, ਵੇਨ ਸੂਨ ਸਲੇਵੇ ਦੇ ਉੱਪਰ। ਤੇ ਬਾਕੀ ਭਾਜੀ ਵਰਾਉਣ ਟਿੱਪਣ ਦਾ ਤਸੱਲੀ ਨਾਲੋਂ ਫਰੀ ਹੋ ਗਈ
ਬਿਲਕੁਲ ਜੀ ਓਕੇ ਜੀ, ਬਿਲਕੁਲ ਹੀ ਓਕੇ ਆ। ਤਸੱਲੀ ਕਰਕੇ ਭਾਜੀ ਲਿਆਈ ਦੀ ਆ ਜੀ, ਤਸੱਲੀ ਕਰਕੇ ਅਗਲੇ ਨੂੰ ਪੈਸੇ ਦੇਈਦੇ ਆ ਤੇ ਜਿੰਨੇ ਆਉਣਾ ਵੀ ਮੇਰੇ ਘਰ ਤਸੱਲੀ ਕਰਕੇ ਖੜੇ ਨੇ।
ਆ ਆ ਕਰਕੇ ਲੈ ਕੇ ਜਾਵੇ।
ਹਾਂਜੀ, ਪਿੱਛੇ ਦੀ ਆਪਾਂ ਗਰੰਟੀ ਦੇਵਾਂਗੇ ਫੁੱਲ।
ਠੀਕ ਆ।
ਹਾਂਜੀ
ਲਓ ਵੀ ਪਿੱਛੇ ਭਾਰ ਦੀ ਗਰੰਟੀ ਤਸੱਲੀ ਆ, ਕਿਉਂਕਿ ਗੱਭਣ ਪਸ਼ੂ ਆ।
ਹਾਂ, ਉਹ ਸੂੰਦਿਆਂ ਤੱਕ ਮੈਂ ਦੀ ਪਿੱਛੇ ਦੀ ਗਰੰਟੀ ਹੋਊ ਸਾਡੀ ਜੀ।
ਠੀਕ ਹੈ ਜੀ।
ਹਾਂਜੀ,
ਲੈ ਵੀ ਵੀਰੇ ਸਾਹਿਲ ਖੋਲ ਇੱਕ ਵਾਰੀ ਇਹਨੂੰ ਵੀ ਤੋੜ ਕੇ ਦਿਖਾ ਦਈਏ। ਬਾਕੀ ਬਹੁਤ ਖੂਬਸੂਰਤ ਆ ਦੋਸਤੋ, ਜੇਕਰ ਇਹੋ ਜਿਹਾ ਪਸ਼ੂ ਕੱਟੀ ਦੇ ਜੇ ਤੇ ਮੈਨੂੰ ਲੱਗਦਾ ਵੀ ਹੋਰ ਵੀ ਚਾਅ ਪੂਰਾ ਹੋ ਜਾਂਦਾ ਕਈਆਂ ਭੈਣ ਭਰਾਵਾਂ ਦਾ ਵੀ ਕੱਟੀ ਆ ਗਈ ਆ।
ਇਸ ਤਰ੍ਹਾਂ ਹੀ ਆ ਜੀ, ਇਸ ਤਰ੍ਹਾਂ।
ਕਈ ਵਾਰ ਵੱਖਰੇ ਤੌਰ ਤੇ ਆਪਾਂ ਲੱਭਦੇ ਫਿਰਦੇ ਆ ਵੀ ਕੱਟੀ ਕੋਈ ਚੰਗੀ ਮਿਲ ਜੇ, ਤੇ ਕਿਤੇ ਇਹੋ ਜਿਹੀ ਮੱਝ ਨੀਲੀ ਰਾਵੀ ਸਾਹਣ ਤੋਂ ਕਿਤੇ ਬਣੀ ਹੋਈ ਚੰਗਾ ਬੱਚਾ ਪਾ ਗਈ ਤੇ ਮੈਨੂੰ ਲੱਗਦਾ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ।
ਵੇਖੋ ਹਾਂ ਤੁਰਦੀ ਕਿ ਨਹੀਂ ਭਲਵਾਨਾਂ ਵਾਂਗੂ ਸੰਧੂ ਸਾਹਿਬ।
ਬਾਕੀ ਤੋਰਾ ਮੇਰਾ ਭਰਾ ਵੇਖੋ, ਠੀਕ ਆ ਜੀ, ਆਹ ਦੇਖੋ ਜੀ।
ਹੈਂ,
ਹਾਂ ਸਾਹਿਲ, ਐ ਨੂੰ ਵੀਰੇ ਮੋੜ ਕੇ ਇੱਕ ਦੋ ਵਾਰੀ ਗੇੜਾ ਕਰਾਇਓ ਜੀ ਇਹਨੂੰ। ਬਾਕੀ ਥੱਬਿਆਂ ਦਾ ਲੇਵਾ ਕਰਮ ਵਾਲੀ, ਲੇਵੇ ਚੱਡੇ ਲੇਵੇ ਦੀ ਬੜੀ ਸਾਫ ਸੁਥਰੀ ਆ, ਠੀਕ ਆ ਜੀ। ਆਹ ਦੇਖੋ,
ਅੱਛਾ,
ਸੋ ਮਸ਼ਕਾਂ ਹੀ ਬੰਨੀ ਬੈਠੀ ਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ।
ਵਲਾਇਤਨ ਗਾਂ ਹੀ ਬਣੀ ਫਿਰਦੀ ਆ ਜੀ।
ਬਿਲਕੁਲ ਜੀ ਬਿਲਕੁਲ, ਐਚ ਐਫ ਬੜਾ ਵਰਗਾ ਲੇਵਾ ਕਰਮ ਵਾਲੀ ਦਾ।
ਹਾਂ, ਉਹ ਤਾਂ ਆਖਿਆ ਹਾਰੀ ਸਾਰੀ ਨੂੰ ਥੋੜੀ ਐਡਾ ਭਾਗ ਲੱਗਦਾ ਭਾਜੀ, ਕਰਤੂਤ ਆ ਤੇ ਤਾਈਓ ਭਾਗ ਲੱਗਦਾ ਇਹਨਾਂ ਨਾਲ ਇਹਨੂੰ।
ਹਾਂ ਆ ਜੀ, ਬਿਲਕੁਲ ਜੀ।
ਹਾਂ
ਆਹ ਦੇਖੋ ਜੀ, ਇੱਕ ਸਾਰ ਬਿਲਕੁਲ ਪੱਧਰ, ਠੀਕ ਆ ਜੀ, ਠੀਕ ਆ। ਨਹੀਂ ਚੰਗੀ ਹੈ, ਸ਼ਾਨਦਾਰ ਕੁਆਲਿਟੀ ਹੈ ਭਾਜੀ, ਹਨਾ।
ਬਿਲਕੁਲ ਜੀ, ਵਧੀਆ, ਕਿਸੇ ਗੱਲੋਂ ਲਾਂਭਾ ਨਹੀਂ ਆਉਂਦਾ ਜੀ।
ਕਈ ਵਾਰ ਚਲੋ ਆਪਣੇ ਸੱਜਣ ਵੀਰ ਇਹੋ ਜਿਹੇ ਵੀ ਚਾਹੁੰਦੇ ਆ ਵੀ ਪੰਦਰਾਂ ਸੋਲਾਂ ਸੇਰੀ ਮੈਂ ਮਿਲ ਜੇ ਤੇ ਕੱਲ ਨੂੰ ਵੀ ਬਰੀਡ ਤੇ ਕੰਮ ਕਰਨਾ, ਹਨਾ।
ਇਹ ਗੱਲ ਮੈਂ ਨਾ ਜਿਹੜਾ ਖੜੂਗਾ ਵੀ ਇਹਨੂੰ ਯਾਦ ਕਰੂਗਾ, ਇਹਨੂੰ ਯਾਦ ਕਰੂਗਾ। ਜੇ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਯਾਦ ਕਰੂਗਾ ਜੀ ਇਹਨੂੰ। ਮੈਂ
ਠੀਕ ਆ ਭਾਜੀ, ਕੀ ਮੁੱਲ ਦੀ ਆ ਅੱਜ ਆਪਾਂ ਸੇਲ ਕਰਦੇ ਪਏ ਆ, ਡਿਮਾਂਡ ਕੀ ਕਰਤੀ
ਮੁੱਲ ਬਿਲਕੁਲ ਜਾਇਜ਼ ਹੀ ਰੱਖਣਾ ਆਪਾਂ ਦੇਣ ਲੈਣ ਵਾਲੇ ਭਰਾਵਾਂ ਨੂੰ।
ਆ?
ਇਹਦਾ ਇੱਕ ਚਾਲੀ ਕਰਦੇ ਹਾਂ ਜੀ।
ਇੱਕ ਚਾਲੀ ਕੋਈ ਕਰਕੇ ਮਾਨਤਾਨ ਦੇ ਦਈਏ ਫਿਰ ਅੱਜ
ਹਾਂਜੀ, ਚਲੋ ਇੱਕ ਪੈਂਤੀ ਦੀ ਦੇ ਦਿਓ।
ਪੈਂਤੀ ਦੀ।
ਹਾਂਜੀ,
ਇੱਕ ਨਿੱਕੀ ਜਿਹੀ ਛਾਲ ਹੋਰ ਮਾਰ ਦਈਏ ਤਾਂ ਮੈਨੂੰ ਲੱਗਦਾ ਵੀ ਅਗਲੇ ਵੀ ਆਖਣਗੇ ਵੀ ਸਵਾਦ ਆ ਗਿਆ। ਚਲੋ ਬੱਤੀ ਦੀ ਦੇ ਦਿਓ ਜੀ।
ਚਲੋ ਇੱਕ ਬੱਤੀ ਦੇ ਦਿਓ ਸਰਦਾਰ ਜੀ। ਹਾਂਜੀ,
ਲਓ ਵੀ ਇੱਕ ਬੱਤੀ ਦੀ ਦੋਸਤੋ, ਇੱਕ ਬੱਤੀ ਦੀ ਭਾਜੀ ਸੋਨੂੰ ਆਂਦਾ ਵੀ ਆਪਾਂ ਦੇ ਦਿਆਂਗੇ।
ਹੁਣ ਤਾਂ ਸ਼ੋਅ ਨਹੀਂ ਹੋਣੀ ਜੋ ਵੀਰ ਜੀ।
ਕੋਈ ਮੇਰਾ ਭਰਾ ਇਹ ਨਾ ਆਖੇ ਵੀ ਕੋਈ ਥਣ ਜੋੜਾ ਜਾਂ ਗੁੱਛਾ ਥਣ ਆ, ਵੰਡ ਵਿਰਲ ਕਰਮ ਵਾਲੇ ਨੂੰ ਫੁੱਟਾਂ ਦੇ ਹਿਸਾਬ ਨਾਲ ਲੱਗੀ ਆ। ਜਿੰਨੀ ਸੋਹਣੀ ਵੰਡ ਵਿਰਲ ਆ, ਠੀਕ ਆ ਜੀ, ਹਰੇਕ ਚੀਜ਼ ਨੂੰ ਮੁੱਖ ਰੱਖ ਕੇ ਜਿਹੜੇ ਪੈਸੇ ਮੰਗੇ ਜਾਂਦੇ ਆ, ਠੀਕ ਆ। ਆਹ ਦੇਖੋ, ਕਰੋ ਚੈੱਕ, ਠੀਕ ਆ।
ਦੂਸਰਾ ਸੂਆ ਸੂਣੀ ਜਿਹੜਾ ਦੇਣੇ ਤੇ ਦਸ ਰਹਿੰਦੇ ਜੇ ਬਾਕੀ ਸੂਣੀ।
ਦਸ ਕੁ ਦਿਨ ਬਾਕੀ ਆ।
ਹਾਂਜੀ, ਇਹ ਆਈ ਆ ਬੇ ਸੇਵਾ ਨਹੀਂ ਸੀ ਉਹਨਾਂ ਬੰਦਿਆਂ ਦੇ ਕਿ ਸੇਵਾ ਤੋਂ ਖੁੰਝੀ ਜੋ ਮੈਂ ਸੂਆ ਦੂਜਾ ਜੋ ਥਣ ਚੱਡਾ ਵੇਖ ਲਓ ਤੁਸੀਂ, ਸਾਫ਼ ਕਿੰਨਾ ਹੈਗਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਦਿਨ ਹਜੇ ਲੈਂਦੀ ਆ, ਅੱਠ ਤੋਂ ਲੈ ਜੇ ਦਸ ਦਿਨ ਲੈ ਜੇ, ਠੀਕ ਆ ਜੀ।
ਹਾਂਜੀ,
ਬਾਕੀ ਮੈਂ ਤੁਹਾਨੂੰ ਇੱਕ ਵਾਰੀ ਫਿਰ ਥਣ ਜਿਹੜੇ ਵਿਖਾ ਦਿੰਦਾ ਲਾਗੇ ਤੋਂ। ਦੂਜਾ ਸੂਆ, ਥਣ ਦਾ ਸਾਈਜ਼ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਬਾਕੀ ਦਿਨ ਦਸ ਕੁ ਕੱਢਦੀ ਆ। ਕਈ ਵਾਰ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਐਨੀਮਲ ਨਿਕਲਦੇ ਆ। ਤੇ ਲੇਵੇ ਲੂਵੇ ਦੀ ਪੂਰੀ ਸਾਫ ਸੁਥਰੀ ਕਰਮ ਵਾਲੀ, ਠੀਕ ਆ ਜੀ। ਥੋੜੀ ਜਿਹੀ ਭਲੂਣ ਬਿਲਕੁਲ ਤੂੰ ਤੋਂ ਥੱਲੇ ਤੁਸੀਂ ਵੇਖੋਗੇ ਭਲੂਣ ਭਾਲਾ ਭੋਲਾ ਜਿਹੜੀਆਂ ਪਾਊ ਪਾਈਆਂ ਨੇ।
ਉਹ ਤਾਂ ਸਾਡੇ ਪੱਕੇ ਥਾਂ ਬਾਈ ਦੇ ਕਹਿੰਦੇ ਕੱਚਾ ਥਾਂ ਸਾਡੇ ਹੈ ਨਹੀਂਗਾ, ਉਹਦਾ ਅੱਗੇ ਥੋੜਾ ਜਿਹਾ ਪਾ ਜਾਂਦਾ ਪਊ,
ਹਾਂ ਠੀਕ ਹੈ ਜੀ, ਆਹ ਦੇਖੋ, ਠੀਕ ਹੈ। ਸਾਹਿਲ ਖੋਲ ਕੇ ਫਿਰ ਕਰਿਓ ਮਾੜਾ ਬਾਹਰ, ਤਸੱਲੀ ਨਾਲ ਤੋੜ ਕੇ ਦਿਖਾ ਦਈਏ। ਸੋ ਇਹ ਦੋਸਤੋ ਦੂਜਾ ਸੂਆ ਝੋਟੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਮੁੱਲ ਵੀ ਬੜੇ ਜਾਇਜ਼ ਵਿੱਚ ਤੁਹਾਨੂੰ ਮਿਲ ਜਾਣੀਆਂ, ਠੀਕ ਹੈ ਜੀ। ਪੂਰੀਆਂ ਖਿੱਚ ਕੇ ਜਿਹੜੀਆਂ ਉਹਦੇ ਵੀ ਕਸਰਾਂ ਕਰਾ ਦਿਆਂਗੇ, ਮਾਨਤਨ ਪੂਰਾ ਕਢਾ ਕੇ ਫੇਰ ਜਿਹੜਾ ਝੋਟੀ ਇਹ ਤੁਹਾਨੂੰ ਅੱਜ ਦਿੱਤੀ ਜਾਊਗੀ।
ਪੂਰਾ ਮਾਨਤਾ ਹੋਊਗਾ ਜੀ।
ਸੋ ਹਾਈਟ ਕੱਦ ਬਾਕੀ ਪਿੱਠ ਪੁੱਠ ਕੋ ਵੇਖੋਗੇ ਤੁਸੀਂ ਬੜੀ ਉੱਚੀ ਆ, ਪਿੰਡਾ ਪਤਲਾ, ਠੀਕ ਹੈ ਜੀ। ਸੋ ਜੇਕਰ ਪੰਜ ਕੱਢ ਦੇ ਸੱਤ ਕੱਢ ਦੇ, ਸੋ ਦਿਨਾਂ ਦੇ ਅਕੋਰਡਿੰਗ ਹੋਰ ਵੀ ਥੱਲੋਂ ਥੱਲਿਓ ਬਣ ਜੂਗੀ, ਠੀਕ ਆ। ਆ ਠੀਕ ਆ ਭਾਜੀ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਝੋਟੀ ਦੀ?
ਇਹਦਾ ਮੁੱਲ ਭਾਜੀ ਨਿੱਕਾ ਜਿਹਾ ਪਚਾਸੀ ਹਜ਼ਾਰ ਰੁਪਇਆ ਕਰਦੇ ਆ ਜੀ।
ਪਚਾਸੀ ਹਜ਼ਾਰ?
ਹਾਂਜੀ।
ਨਾ ਪਚਾਸੀ ਤੇ ਨਾ ਹੀ ਤਿਰਾਸੀ, ਹੋਰ ਕਰ ਦਈਏ ਥੋੜੀ ਬਹੁਤੀ ਲੈਸ ਲੂਸ ਕਰਕੇ।
ਹਾਂਜੀ, ਚਲੋ ਬਿਆਸੀ ਦੀ ਦੇ ਦਈਏ ਜੀ।
ਬਿਆਸੀ ਦੀ।
ਹਾਂਜੀ।
ਹੋਰ ਛਾਲ ਵੱਜਦੀ ਕਿ ਨਹੀਂ ਹੈਗੀ ਕਸਰ ਕੋਈ?
ਚਲੋ ਪੂਰੇ ਅੱਸੀ ਦੀ ਜਾਣ ਦਿਓ ਜੀ।
ਪੂਰੇ ਅੱਸੀ ਦੀ ਜਾਣ ਦਿਓ।
ਹਾਂਜੀ, ਇਹ ਤੇ ਛੋਟ ਹੀ ਹੋਣੀ ਜੀ ਹੁਣ ਸੌ ਦਾ।
ਚਲੋ ਜੀ, ਕਰ ਦਿਓ ਖੁਸ਼ੀ ਨਾਲ ਜੀ।
ਹਾਂਜੀ,
ਲਓ ਵੀ, ਵਿੱਚੋਂ ਕੋਈ ਰੱਸਾ ਛੋੜ ਛੁਡਾਈਆ ਰਹਿ ਗਿਆ। ਅੱਸੀ ਹਜ਼ਾਰ ਦੀ ਇਹ ਆਪਣੇ ਭਰਾਵਾਂ ਨੂੰ ਝੋਟੀ ਮਿਲ ਜੂਗੀ। ਪਿੱਛੇ ਭਾਰ ਦੀ ਦੋਸਤੋ ਤਸੱਲੀ ਗਰੰਟੀ ਰਹੂਗੀ।
ਫੁੱਲ ਗਰੰਟੀ ਆ ਜੀ, ਘਰ ਤੱਕ
ਟਿੱਪਣ ਮੇਰਾ ਭਾ ਜੇ ਕਿਸੇ ਨੂੰ ਨਹੀਂ ਵੀ ਜਾਚ ਨਹੀਂ ਟਿੱਪਣੀ ਆਉਂਦੀ ਤੇ ਭਾਜੀ ਸੋਨੂੰ ਤੁਹਾਨੂੰ ਆਪ ਬਿਲਕੁਲ ਤਸੱਲੀ ਨਾਲ ਭਰਾ ਕੇ ਕਿਲੋ ਅੱਧਾ ਕਿਲੋ ਖੰਡ ਭਰਾ ਕੇ ਦਿਖਾ ਦੂਗਾ। ਠੀਕ ਹੈ ਜੀ।
ਜਿੰਨੀ ਮਰਜ਼ੀ ਭਰਾਉਣ ਜੀ, ਇੱਥੇ ਆ ਜਾਣਾ ਆਪ ਤਸੱਲੀ।
ਤੇ ਬਾਕੀ ਝੋਟੀ ਚੰਗੀ ਏ, ਹਮੇਸ਼ਾ ਹੀ ਆਪਾਂ ਨੋਟ ਕਰਾ ਦਿੰਦੇ ਆ।
ਹਾਂਜੀ,
ਕੋਈ ਵੀ ਭਰਾ ਆਉਂਦਾ, ਅਣਜਾਣ ਆਉਂਦਾ, ਆਪਦੇ ਨੇੜੇ ਬੰਨਿਓ ਭੈਣ ਭਰੱਪੇ ਚੋਂ ਕੋਈ ਜਾਣਕਾਰ ਬੰਦਾ ਪਸ਼ੂ ਪਾਲਕ ਵੀਰ ਜ਼ਰੂਰ ਨਾਲ ਲੈ ਆਇਆ ਕਰੋ, ਜਿਹੜਾ ਕੋਈ ਤਸੱਲੀ ਕਰਕੇ ਮੌਕੇ ਤੇ ਲੈ ਜਾਵੇ। ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਐਂਡ ਦੇ ਵਿੱਚ ਇੱਕ ਮੱਝ ਦਿਖਾਉਣੇ ਆ, ਬਿਲਕੁਲ ਸਿਰੋਂ ਭੋਡੀ ਆ, ਸੂਈ ਸਵਾਈ ਆ, ਬਿਲਕੁਲ ਤਾਜੀ ਸੱਜਰ, ਮਿਲ ਵੀ ਬੜੇ ਜਾਇਜ਼ ਰੇਟ ਦੇ ਵਿੱਚ ਜਾਣੀ ਆ। ਇਹ ਭਾਜੀ ਅੱਜ ਦਿਨ ਕਿੰਨੇ ਹੋ ਗਏ ਨੇ ਸੂਈ ਨੂੰ?
ਇਹ ਕੱਲ ਸਵੇਰ ਦੀ ਸੂਈ ਸੰਧੂ ਸਾਹਿਬ।
ਕੱਲ ਦੀ ਸੂਈ ਆ, ਇਸ ਵਕਤ ਇਹ ਬੋਲੇ ਦੇ ਵਿੱਚ ਹੀ ਆ।
ਹਾਂਜੀ, ਇਹ ਛੇ ਕਿਲੋ ਬੋਲਾ ਹੋਊਗਾ ਜੀ।
ਛੇ ਕਿਲੋ ਬੋਲਾ ਹੈ ਜੀ।
ਹਾਂਜੀ, ਕੱਟੀ ਨੂੰ ਜਨਮ ਦਿੱਤਾ ਜੀ ਇਹਨੇ,
ਠੀਕ ਹੈ ਜੀ। ਮਗਰ ਕੱਟੀ ਹੈ ਤੇ ਆਪ ਸੂਏ ਕਿੰਨੇ ਆ ਜੀ ਇਹ?
ਆਪ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ, ਸਿੰਗਾਂ ਤੋਂ ਬਿਨਾਂ ਜੇ ਦੂਜਾ ਸੂਆ।
ਲਓ ਵੀ ਭੋਡੀ ਹੈ, ਸਿੰਗਾਂ ਤੋਂ ਬਗੈਰ ਆ, ਦੂਜਾ ਸੂਆ।
ਹਾਂਜੀ ਹਾਂਜੀ,
ਠੀਕ ਆ ਜੀ। ਆਹ ਮੂੰਹ ਮੱਥੇ ਤੋਂ ਤੁਹਾਨੂੰ ਵਿਖਾ ਦਈਏ ਆਪਾਂ ਲਾਗੇ ਤੋਂ, ਆਹ ਚੈੱਕ ਕਰੋ। ਠੀਕ ਹੈ ਜੀ। ਅੱਖਾਂ ਉੱਖਾਂ ਬਿਲਕੁਲ ਬਿੱਲੀਆਂ ਨੇ, ਜਿਵੇਂ ਨੀਲੀ ਅੰਗ ਪੱਖ ਦੇ ਵਿੱਚ ਆਪਾਂ ਪਸ਼ੂ ਵੇਖਦੇ ਆ। ਦੁੱਧ ਬੋਲਾ ਕਿੰਨਾ? ਅੱਠ ਕਿਲੋ ਜੀ?
ਨਹੀਂ ਛੇ ਕਿਲੋ, ਛੇ ਸਾਢੇ ਛੇ ਕਿਲੋ ਹੋਊਗਾ ਜੀ, ਜਿਹੜਾ ਹੈਗਾ ਉਹ ਦੱਸਣਾ ਜੀ।
ਛੇ ਕਿਲੋ ਆ। ਚਵਾਈ ਚਵਾਈ ਦੀ ਭਾਜੀ ਸਾਫ ਆ ਬਿਲਕੁਲ।
ਦਵਾਈ ਇੱਕ ਨੰਬਰ ਦਵਾਈ, ਜਿਹੜਾ ਮਰਜ਼ੀ ਮੇਰਾ ਵੀਰ ਭਾਵੇਂ ਆਨਲਾਈਨ ਮੰਗਾ ਲੇ, ਭਾਵੇਂ ਆ ਕੇ ਚੋਵੇ ਦੋ ਟਾਈਮ, ਤਸੱਲੀ ਕਰਿਓ ਆਪਦੀ, ਕੋਈ ਗੱਲ ਨਹੀਂ।
ਲਓ ਜੀ ਚਵਾਈ, ਠੀਕ ਹੈ ਜੀ। ਲਓ ਜੀ, ਸੋ ਚਵਾਈ ਇੱਕ ਨੰਬਰ ਆ।
ਹਾਂਜੀ,
ਠੀਕ ਹੈ ਜੀ। ਮਗਰ ਇਹਦੇ ਕੱਟੀ ਫੀਮੇਲ ਕਾਫ ਆ ਗਈ। ਠੀਕ ਹੈ ਜੀ। ਕੱਲ ਦੀ ਸੂਈ ਹੈ ਤੇ ਬੋਲੇ ਜੀ ਆ।
ਅੱਜ ਹੀ ਆਈ ਜੋ ਆਪਣੇ ਕੋਲ, ਕੱਲ ਦੀ ਸੂਈ ਤੇ ਅੱਜ ਲਿਆਏ ਸਵੇਰੇ।
ਠੀਕ ਆ ਜੀ,
ਹਾਂਜੀ, ਅੱਜ ਸਵੇਰੇ ਲਿਆ ਕੇ ਸਾਫ਼ ਕੀਤੀ ਆ।
ਠੀਕ ਆ।
ਹਾਂਜੀ,
ਸੋ ਮਗਰਲੇ ਜਿਹੜੇ ਪੈਰ ਇਹ ਧੁੱਪੇ ਆ। ਠੀਕ ਹੈ ਜੀ। ਮਗਰਲੇ ਪੈਰ ਧੁੱਪੇ ਆ। ਚੱਡੇ ਲੇਵੇ ਦੀ ਵੈਸੇ ਪੱਧਰ ਦਿਖਾਈ ਦੇ ਰਹੀ ਆ। ਸਾਹਿਲ ਇਹਨੂੰ ਵੀ ਵੇਰਕਾ ਦੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਸੋ ਬਾਕੀ ਹੁਣ ਮੌਕੇ ਤੇ ਦੋਸਤੋ ਬਣੀ ਥਣੀ ਆ, ਕਿਉਂਕਿ ਸ਼ਾਮ ਦਾ ਟਾਈਮ ਆ।
ਪੂਰੀ ਬਣੀ ਆ ਜਾਂ ਚੋਣ ਦਾ ਟਾਈਮ ਹੋਇਆ।
ਚੁਵਾਈ ਭਾਜੀ ਮਾਰਨਿੰਗ ਸਮੇਂ ਸਵੇਰ ਕਿੰਨੇ ਵਜੇ ਕੀਤੀ ਹੈ?
ਸਾਢੇ ਕੁ ਸੱਤ ਵਜੇ ਭਾਜੀ ਲਿਆ ਕੇ ਚੋਈ ਜੋ ਘਰ ਲਿਆ ਕੇ ਚੋਈ।
ਹੁਣ ਵੀ ਤਕਰੀਬਨ ਛੇ ਵਜਣ ਡਏ ਆ।
ਹਾਂਜੀ ਹਾਂਜੀ, ਉਹ ਮਤਲਬ ਹੋ ਹੀ ਗਿਆ ਜੋ ਟਾਈਮ, ਇਹਦੇ ਕਰਮਾਂ ਨੂੰ ਦੱਸਾਂ ਸਭ ਨੇ ਪਾਇਆ ਇੱਥਾ ਜਾ ਕੇ ਬੰਨਤੀ।
ਲਓ ਵੀ ਠੀਕ ਆ।
ਹਾਂਜੀ
ਸੋ ਟਾਈਮ ਤਕਰੀਬਨ ਹੋਇਆ ਹੀ ਫਿਰਦਾ ਦੋਸਤੋ। ਟਾਈਮੋ ਟਾਈਮ ਆਪਾਂ ਹਮੇਸ਼ਾ ਹੀ ਨੋਟ ਕਰਾਉਂਦੇ ਆ ਵੀ ਟਾਈਮੋ ਟਾਈਮ ਬੇਸ਼ੱਕ ਕੋਈ ਆਪਦੀ ਦੋ ਡੰਗ ਚੋਲੇ, ਠੀਕ ਆ।
ਹਾਂਜੀ,
ਆਹ ਦੇਖੋ ਇੱਥੇ ਸਾਹਿਲ ਰੁਕਿਆ ਜੀ। ਲਓ ਵੀ ਠੀਕ ਆ ਜੀ, ਇਹ ਬਿਲਕੁਲ ਆਫਰ ਹੀ ਸਮਝਿਆ ਕਿ ਮੇਰਾ ਭਰਾ ਬੜੇ ਜਾਇਜ਼ ਮੁੱਲ ਦੇ ਵਿੱਚ ਮਿਲ ਜਾਣੀ ਆ। ਮਗਰ ਕੱਟੀ ਆ, ਬੱਚਾ ਠਾ ਕੇ ਤੁਹਾਨੂੰ ਤਸੱਲੀ ਨਾਲ ਵਿਖਾ ਦਿੰਦੇ ਆ, ਠੀਕ ਆ। ਸੋ ਚੰਗੀ ਆ। ਬਾਕੀ ਬੈਕ ਬੂਕ ਸਾਈਡ ਤੋਂ ਕਰਮਾਂ ਵਾਲੀ ਜੇ ਲੇਵੇ ਦੀ ਗੱਲ ਕਰੀਏ ਤੇ ਕਈ ਵਾਰ ਭਾਜੀ ਲੱਖ ਰੁਪਈਆ ਵੀ ਲਾ ਦਈਏ ਤੇ ਇਹੋ ਜਿਹਾ ਵੀਰਾ ਲੇਵਾ ਨਹੀਂ ਮਿਲਦਾ, ਹਨਾ।
ਆਹ ਲੇਵਾ ਨਹੀਂ ਜੋ ਮਿਲਦਾ ਜੀ, ਆਹ ਲੇਵਾ ਨਹੀਂ ਜੋ ਮਿਲਦਾ। ਹਾਂਜੀ
ਤੇ ਇਹ ਮਾੜਾ ਜਿਹਾ ਬੱਚਾ ਬਾ ਠਾ ਦਈਏ, ਠੀਕ ਹੈ ਜੀ। ਕੱਟੀ ਵਿਖਾ ਦਈਏ ਇੱਕ ਵਾਰੀ ਤਸੱਲੀ ਦੇ ਨਾਲ।
ਸਾਹਿਬ,
ਸਾਹਿਲ ਕੱਟੀ ਠਾਇਓ ਮਾੜਾ ਜਿਹਾ, ਬੱਚਾ ਵੀ ਬਹੁਤ ਸੋਹਣਾ, ਬੱਚਾ ਬਲੈਕ ਰੰਗ ਦੇ ਵਿੱਚ ਦੇਗੀ, ਹਨਾ। ਜੇ ਇਹੋ ਜਿਹਾ ਮਾਲੀ ਤੋਂ ਕ੍ਰਾਸ ਕਰਾ ਲਈ ਫਿਰ।
ਹਾਂਜੀ ਹਾਂਜੀ,
ਲਓ ਜੀ, ਇਹ ਬੱਚਾ ਮਗਰ ਕੱਟੀ ਆ, ਫੀਮੇਲ, ਠੀਕ ਆ। ਆ ਦੇਖੋ ਭਾਜੀ, ਮੁੱਲ ਕੀ ਰਹੂਗਾ, ਕਿੰਨੇ ਦੀ ਦੇ ਰਹੇ ਆ ਅੱਜ?
ਮੁੱਲ ਦਾ ਸੰਧੂ ਸਾਹਿਬ ਛੋਟਾ ਜਿਹਾ ਹੀ ਇਹਦਾ ਪੈਂਹਠ ਹਜ਼ਾਰ ਰੁਪਏ ਮੁੱਲ ਕਰਦੇ ਆ ਜੀ।
ਹਾਂ, ਪੈਂਹਠ ਹਜ਼ਾਰ
ਹਾਂਜੀ,
ਆ ਮੁੱਲ ਤਾਂ ਚਲੋ ਪਹਿਲਾਂ ਬੜੇ ਟਿਕਾਣੇ ਵਾਲਾ।
ਮੁੱਲ ਆਪਾਂ ਕਰਨਾ ਮਿਲਣਾ ਨਹੀਂ ਗੱਲ
ਪੈਂਹਠ ਹਜ਼ਾਰ ਦੀ ਤਾਂ ਚੰਗੀ ਗਾਂ ਲੱਭੀ ਆ ਤੇ ਕਈ ਵਾਰ ਉਹ ਨਹੀਂ ਆਉਂਦੀ ਕਿ ਬੰਦੇ ਦੇ ਸਲਾਹ ਬਣ ਜਾਂਦੀ ਵੀ ਪੈਂਹਠ ਦਾ ਆਉਣਾ ਫਿਰ ਮੱਝ ਹੀ ਲਈਏ, ਪਰ ਮੱਝ ਇਹਨਾਂ ਦੀ ਮਿਲਦੀ ਨਹੀਂ ਪਰ।
ਨਹੀਂ ਆਉਂਦੀ ਜੀ, ਨਹੀਂ ਆਉਂਦੀ। ਇਸ ਤਰ੍ਹਾਂ ਇਸ ਤਰ੍ਹਾਂ ਆ ਜੀ, ਇਸ ਤਰ੍ਹਾਂ ਹੀ। ਮੈਂ ਝੋਟੀ ਮੈਂ ਕਿਤੇ ਪੁਰਾਣੀ ਆ।
ਹਾਂ ਨਹੀਂ ਚਲੋ ਚੰਗੀ ਆ,
ਇਹ ਜਿਹੜਾ ਵੀਰ ਸਾਂਭ ਲੂਗਾ ਨਾ, ਜਾ ਕੇ ਸਾਂਭਣੀ ਪੈਣੀ ਆ, ਜਿਹੜਾ ਸਾਂਭ ਲੂਗਾ ਕੋਈ ਘਾਟੇ ਵੱਧਾ ਸਮਾਂ ਨਹੀਂ ਗਾ।
ਆ ਸਾਂਭਣੀ ਪਊਗੀ। ਬਿਲਕੁਲ ਬਿਲਕੁਲ, ਉਹ ਤਾਂ ਆਪਦਾ ਜ਼ੋਰ ਜਮਾਉਣਾ ਚਾਹੀਦਾ ਅੱਗੇ ਜਾ ਕੇ, ਹਨਾ।
ਹਾਂਜੀ,
ਕਈ ਵਾਰ ਰੁੱਖੇ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਆਉਂਦੇ ਆ।
ਇਸ ਤਰ੍ਹਾਂ ਆ ਜੀ। ਤੇ ਨਾਲੇ ਨਾ ਜਿਹੜੇ ਸੂਚ ਠੱਬੀ ਆ ਭਾਜੀ, ਤੇ ਕੱਲ ਦੀ ਤੇ ਸੂਈ ਆ, ਤੇ ਸੂਹ ਦੇ ਵਿੱਚ ਵੀ ਡੰਗਰ ਆ ਜਾਂਦਾ।
ਆ ਸੂ ਸਵਾਦ ਆ। ਲਓ ਜੀ, ਸੂ ਸਵਾਜ ਆਈ ਆ, ਕਿਉਂ ਕੱਲ ਹੀ ਸੂਈ ਆ, ਬੱਚਾ ਮਗਰ ਕੱਟੀ ਆ।
ਹਾਂਜੀ,
ਬੋਲਾ ਤੁਹਾਨੂੰ ਦੱਸ ਦਿੱਤਾ ਵੀ ਛੇ ਸੱਤ ਛੇ ਤੋਂ ਪਲੱਸ ਬੋਲਾ ਇਸ ਵਕਤ ਆ।
ਛੇ ਸੱਤ ਕਿਲੋ ਹੋਊਗਾ ਜੀ, ਛੇ ਸੱਤ ਕਿਲੋ ਹੋਊਗਾ।
ਚੋਣ ਜਵਾ ਦੀ ਪੋਲੀ ਆ, ਸਿਰਫ ਪੈਂਹਠ ਹਜ਼ਾਰ ਦੀ ਮਿਲ ਜਾਣੀ ਆ। ਬਾਕੀ ਮੇਰਾ ਭਰਾ ਕਿਸੇ ਨੇ ਮਾਨਤਾਨ ਕਰਾਉਣਾ ਮੌਕੇ ਤੇ ਤੁਹਾਡਾ ਹੋ ਜਾਊਗਾ, ਚਲੋ ਥੋੜਾ ਬਹੁਤਾ ਵੀ ਆ ਜਿੰਨੀ ਗੁੰਜਾਇਸ਼ ਆ।
ਕੋਈ ਗੱਲ ਨਹੀਂ ਜੀ, ਹੋ ਜਾਊਗਾ ਜੀ, ਹੋ ਜਾਊਗਾ ਜੀ।
ਬਾਕੀ ਬਾਹਠ ਹਜ਼ਾਰ ਦੀ।
ਬਾਹਰ ਦੀ ਦੇ ਦਿਆਂਗੇ ਸੰਧੂ ਸਾਹਿਬ ਆ, ਬਾਹਰ ਜੀ ਹੱਥ ਦੇਣ ਲੈਣ ਵਾਲਾ ਕੰਮ ਹੀ ਆਪਾਂ ਕਰਨਾ ਜੀ।
ਲਓ ਜੀ ਚੱਕੋ, ਲਓ ਜੀ ਬਾਹਠ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ।
ਹਾਂਜੀ,
ਚਲੋ ਕਿਸੇ ਭਰਾ ਨੇ ਰੋਟੀ ਚਾਹੇ ਕੋਈ ਜਲ ਪਾਣੀ ਵੀ ਲੈਣਾ ਤੇ ਮੇਰਾ ਭਰਾ ਕੋਈ ਫਿਰ ਦੋ ਹਜ਼ਾਰ ਰੁਪਇਆ ਤਿੰਨ ਹਜ਼ਾਰ ਰੁਪਇਆ ਤੁਸੀਂ ਲਿਜਾ ਕੇ ਅੱਗੇ ਵੇਚ ਵੀ ਸਕਦੇ ਜੇ।
ਮਿਲ ਸਕਦਾ ਜੇ, ਮਿਲ ਸਕਦਾ। ਝੋਟੀ ਪੈਂਹਠ ਦੀ ਆ ਜੀ, ਸਿਰਫ ਸਾਹਮਣੇ ਪੈਣੀ ਦੱਸ ਦਿਨ ਜੀ।
ਬਸ ਜੀ ਬਸ ਜੀ।
ਹਾਂਜੀ,
ਸੋ ਇਹ ਅੱਜ ਦੋਸਤੋ ਜਿਹੜਾ ਮਾਲ ਆਪਾਂ ਤੁਹਾਨੂੰ ਦਿਖਾਉਣਾ ਸੀਗਾ ਖਾਸ ਤੌਰ ਤੇ ਕਵਰ ਕਰ ਦਿੱਤਾ। ਵੀਡੀਓ ਤਸੱਲੀ ਨਾਲ ਦੇਖ ਲਿਓ, ਸ਼ੇਅਰ ਮੇਰੇ ਭਰਾ ਤੁਸੀਂ ਕਰ ਹੀ ਦਿੰਦੇ ਹੋ, ਮਾਲ ਸਾਫ ਸੁਥਰਾ ਹੁੰਦਾ।
ਜੁੜਿਆ ਕਰੋ, ਜਿਹੜੇ ਚੰਗੇ ਥਾਂ ਟਿਕਾਣੇ ਆ ਉਸ ਥਾਂ ਟਿਕਾਣੇ ਨਾਲ ਜੁੜਿਆ ਕਰੋ, ਠੀਕ ਹੈ ਜੀ। ਖਾਸ ਤੌਰ ਤੇ ਚਲੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਜਿੱਥੋਂ ਵੀਡੀਓ ਆਪਾਂ ਪਾਉਣੇ ਆ, ਠੀਕ ਹੈ ਜੀ, ਹਰੇਕ ਬੰਦਾ ਚਲੋ ਭਰੋਸੇਯੋਗ ਆ। ਤੇ ਸਾਰੇ ਵੀਰਾਂ ਨੂੰ ਵੀ ਆਪਾਂ ਅਪੀਲ ਕਰਦੇ ਆ ਵੀ ਚੰਗਾ ਹੀ ਸਾਫ ਸੁਥਰਾ ਕੰਮ ਕਰਕੇ ਭਾਜੀ ਜਿਹਦੇ ਵਿੱਚ ਸਲਾਹਤ ਹੋਵੇ, ਠੀਕ ਹੈ ਜੀ।
ਨਹੀਂ ਜੀ, ਚੰਗਾ ਹੀ ਕਰਨਾ ਜੀ, ਪੁਰਾਣਾ ਕੰਮ ਆ, ਗਲਤ ਕਿਸੇ ਨੂੰ ਡੰਗਰ ਦੇਣਾ ਨਹੀਂ, ਨਾ ਲਿਆਉਣਾ ਮਗਰੋਂ ਤੇ ਨਾ ਦੇਣਾ ਹੀ ਆ ਭਾਜੀ।
ਹਾਂ ਹਾਂ
ਜੇ ਪੈ ਵੀ ਜਾਊਗਾ ਸਾਨੂੰ ਗਲਤ ਤਾਂ ਅਸੀਂ ਦੱਸ ਕੇ ਅਗਲੇ ਨੂੰ ਦੇਵਾਂਗੇ ਜੀ।
ਸਹੀ ਹੈ ਜੀ,
ਇਸੇ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ ਕਰਨਾ ਜੀ।
ਬਿਲਕੁਲ ਜੀ। ਲਓ ਵੀ ਭਰਾਵੋ, ਇਹ ਗੱਲਬਾਤ ਸੀ, ਠੀਕ ਹੈ ਜੀ। ਬਾਕੀ ਕਰੋ ਸੰਪਰਕ, ਮਾਲ ਆਉਂਦਾ ਰਹਿੰਦਾ ਡੇਲੀ ਰੂਟੀਨ ਦੇ ਵਿੱਚ। ਬਾਕੀ ਭਾਜੀ ਸੋਨੂ ਹੁਣਾਂ ਦੇ ਨੰਬਰ ਆਪਾਂ ਸਕਰੀਨ ਤੇ ਬਿਲਕੁਲ ਥੱਲੇ ਚਾਲੂ ਕਰ ਦਿਆਂਗੇ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਭਾਜੀ ਇੱਕ ਨੰਬਰ ਕਰ ਦਿਓ ਸਾਂਝੇ।
ਅਠਾਨਵੇਂ ਸੱਤ ਸੌ ਵੀਹ ਉਨੱਤੀ ਤਿੰਨ ਸੌ ਨੱਬੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਮੇਰਾ ਨੰਬਰ ਜੋ। ਹਾਂਜੀ।
ਸੋ ਦੋਸਤੋ ਇਹ ਨੰਬਰ ਆ ਤੇ ਕਰੋ ਮੇਰਾ ਭਰਾ ਵਿਜ਼ਿਟ, ਠੀਕ ਹੈ ਜੀ। ਤਰਨਤਾਰਨ ਸਾਹਿਬ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਜੀਓਬਾਲਾ, ਨੇੜੇ ਪਿੰਡ ਝਾਮਕੇ। ਸੋ ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।